ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਤੁਸੀਂ ਜਿਹੜਾ ਆ ਬੈਕ ਸਾਈਡ ਤੇ ਦੇਖ ਸਕਦੇ ਆ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਭਵਨ, ਪਿੰਡ ਲਾਲੜੂ ਔਰ ਮੋਹਾਲੀ ਔਰ ਚੰਡੀਗੜ੍ਹ ਦੇ ਵਿੱਚ ਜਿਹੜਾ ਆ ਸਾਹਮਣੇ ਰੋਡ ਦਿਖਾਏ ਬਈ, road main highway, national highway ਹੈ ਇਹ। ਔਰ ਸਾਹਮਣੇ ਜਿਹੜਾ ਗੁਰੂ ਘਰ ਆ ਮਹਾਰਾਜ ਦਾ, ਔਰ ਜਿਹੜੀ ਜਗ੍ਹਾ ਆ ਉਹ ਕਾਫੀ ਦੇਖ ਸਕਦੇ ਆ ਤੁਸੀਂ, ਜੋ ਬੈਕ ਸਾਈਡ ਆ ਉਹ ਪਿੱਛੇ ਜੋ ਲਾਈਨ ਆ, ਟ੍ਰੇਨ ਦੀ ਲਾਈਨ ਆ, ਔਰ ਉੱਥੇ ਤਾਈਂ ਜਗ੍ਹਾ ਆ ਇਹ। ਔਰ ਇੱਥੇ ਜਿਹੜਾ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਗੁਰੂ ਘਰ ਨੂੰ ਤਿਆਰ ਕੀਤਾ ਜਾਵੇਗਾ ਇੱਥੇ ਦੀ ਸੰਗਤਾਂ ਦੇ ਵੱਲੋਂ। ਸੋ ਸਾਹਮਣੇ ਜੋ ਹਰ ਦੇ ਨਿਸ਼ਾਨ ਸਾਹਿਬ, ਸੋ ਇਹ ਵੀ ਲਗਾਏ ਨੇ ਇੱਥੋਂ ਦੀਆਂ ਸੰਗਤਾਂ ਦੇ ਵੱਲੋਂ। ਔਰ ਕਾਫੀ ਸੰਘਰਸ਼ ਤੋਂ ਬਾਅਦ ਇਹ ਜਿਹੜੀ ਆ ਔਰ ਸੰਗਤਾਂ ਨੂੰ ਜਿਹੜੀ ਜਗ੍ਹਾ ਮਿਲੀ ਆ ਔਰ ਇੱਥੇ ਭਰਤੀ ਆ ਜਿਹੜੀ ਪਾਈ ਗਈ ਆ। ਸੋ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਡੇਰਾ ਸੱਚਖੰਡ ਬੱਲਾਂ ਦੇ ਸੰਤ ਮਹਾਂਪੁਰਸ਼ ਸੰਤ ਰਣਜੀਤ ਦਾਸ ਮਹਾਰਾਜ ਜੀ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਆ ਇੱਥੇ ਵਿਸ਼ਾਲ ਜੋ ਮਹਾਨ ਸੰਤ ਸੰਮੇਲਨ ਕਰਵਾਇਆ ਜਾਵੇਗਾ ਆਉਣ ਵਾਲੇ ਟਾਈਮ ਦੇ ਵਿੱਚ। ਔਰ ਪ੍ਰਧਾਨ ਜੱਸੀ ਤੱਲਣ ਜੀ ਵੀ ਪਹੁੰਚੇ ਹੋਏ ਨੇ ਇੱਥੇ, ਸੋ ਬਾਕੀ ਜਾਣਕਾਰੀ ਉਹ ਦੇਣਗੇ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਅੱਜ ਡੇਰਾਬੱਸੀ ਹਲਕੇ ਦੇ ਵਿੱਚ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਸਾਰੀ ਟੀਮ, ਕਿਉਂਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਦਾ ਮਸਲਾ ਜਦੋਂ ਪਿੰਡ ਮਾਲਣ ਪਿੰਡ ਵਿੱਚ ਹੋਇਆ ਸੀਗਾ, ਸੋ ਉਸਦੇ ਸਾਰੇ ਸਾਥੀ ਇਕੱਠੇ ਹੋਏ ਸੀਗੇ। ਐਸਡੀਐਮ ਸਾਹਿਬ ਨੂੰ ਵੀ ਮਿਲ ਕੇ ਆਏ ਆ। ਉੱਥੇ ਜਿਹੜਾ ਉਹਨਾਂ ਨੇ 10 ਦਿਨ ਦਾ ਸਮਾਂ ਕਿਹਾ ਵੀ 10 ਦਿਨ ਦੇ ਵਿੱਚ ਵਿੱਚ ਅਸੀਂ ਸਾਰਾ ਮਸਲਾ ਹੱਲ ਕਰ ਦਾਂਗੇ। ਤਾਂ ਉਸ ਤੋਂ ਬਾਅਦ ਅਸੀਂ ਹਮੇਸ਼ਾ ਹੀ ਬੇਗਮਪੁਰੇ ਦੀ ਗੱਲ ਕੀਤੀ ਸਤਿਗੁਰੂ ਰਵਿਦਾਸ ਮਹਾਰਾਜ ਦੀ। ਸੋ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਨਾਲ ਭਾਈ ਹੁਣੀ ਖੜੇ ਆ। ਸੋ ਇਹਨਾਂ ਨੇ ਆਪਣੇ ਸਾਡੀ ਗੱਲ ਸੁਣ ਕੇ ਦਫ਼ਤਰ ਦਾ ਨਾਮ ਹੀ ਬੇਗਮਪੁਰਾ ਇੰਟਰਨੈਸ਼ਨਲ ਦਫ਼ਤਰ ਕੋਰੀਆ ਦਾ ਦਫ਼ਤਰ ਸ਼ੁਰੂਆਤ ਕੀਤੀ ਆ। ਅਸੀਂ ਇਹਨਾਂ ਨੂੰ ਵੀ ਵਧਾਈ ਦਿੰਦੇ ਆ। ਤੋਂ ਉਸ ਤੋਂ ਬਾਅਦ ਜਿਸ ਜਗ੍ਹਾ ਤੇ ਆਪਾਂ ਖੜੇ ਆ, ਇਹ ਜਗ੍ਹਾ ਕਾਫੀ ਸੰਘਰਸ਼ ਕੀਤਾ ਜੀ। ਸੋ ਸਾਡੇ ਨਾਲ ਵੀਰ ਹਨੀ ਸਾਡੇ ਨਾਲ ਆ, ਜਿਸ ਤੇ ਜਦੋਂ ਕਿਉਂਕਿ ਜਿਹੜਾ ਬੰਦਾ ਜ਼ਿਆਦਾ ਸੰਘਰਸ਼ ਕਰਦਾ ਉਹਦੇ ਪਰਚੇ ਵੀ ਉਹਦੇ ਉੱਪਰ ਹੀ ਹੁੰਦੇ ਆ। ਸੋ ਜਦੋਂ ਇੱਥੇ ਪਰਚੇ ਹੋਏ ਸੀ, ਉਦੋਂ ਵੀ ਅਸੀਂ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਬੜੇ ਧਰਨੇ ਲਾਏ, ਇਹਦਾ ਪਰਚਾ ਰੱਦ ਕਰਾਇਆ। ਪਰਚਾ ਰੱਦ ਕਰਾਉਣ ਤੋਂ ਬਾਅਦ ਜਿਹੜਾ ਉੱਥੇ ਹਾਊਸ ਦੀ ਮੀਟਿੰਗ 'ਚ ਮਤਾ ਪਾ ਕੇ ਜਿਹੜਾ ਇੱਥੇ ਪੈਸੇ ਦਾ 25 ਲੱਖ ਰੁਪਈਏ ਦੀ ਗ੍ਰਾਂਟ ਜਿਹੜੀ ਐਮਐਲਏ ਸਾਹਿਬ ਨੇ ਦਿੱਤੀ ਸੀ। ਪਰ ਬੜੀ ਅਫਸੋਸ ਦੀ ਗੱਲ ਆ ਵੀ ਇੰਨਾ ਸਮਾਂ ਬੀਤਣ ਤੋਂ ਬਾਅਦ ਵੀ ਐਮਐਲਏ ਸਾਹਿਬ ਨੇ ਕਿਹਾ ਸੀਗਾ ਵੀ ਉਹਨਾਂ ਦੇ ਘਰ ਕੋਈ ਵਿਆਹ ਸੀਗਾ ਵੀ ਪ੍ਰਧਾਨ ਜੀ, ਅਸੀਂ ਵਿਆਹ ਤੋਂ ਬਾਅਦ ਇੱਥੇ ਕਾਰਜ ਜਿਹੜਾ ਸ਼ੁਰੂ ਕਰ ਦਾਂਗੇ। ਪਰ ਅੱਜ ਜਦੋਂ ਇੱਥੇ ਹਲਕੇ 'ਚ ਆਏ ਸੀਗੇ ਤੇ ਸੋਚਿਆ ਵੀ ਆਪਣੇ ਗੁਰੂ ਘਰ ਵੀ ਜਾ ਸਕਦੇ, ਜਿੱਥੇ ਹਰ ਦੇ ਨਿਸ਼ਾਨ ਦੀ ਦੇਖ ਸਕਦੇ ਹੋ ਕਿੰਨਾ ਵਧੀਆ ਹਰ ਦੇ ਨਿਸ਼ਾਨ ਜਿਹੜਾ ਹਰੇਕ ਸਾਲ ਜਦੋਂ ਗੁਰਪੁਰਬ ਆਉਂਦਾ ਤੇ ਨਿਸ਼ਾਨ ਸਾਹਿਬ ਜਿਹੜਾ ਚੇਂਜ ਕੀਤਾ ਜਾਂਦਾ ਹੈ। ਸੋ ਆਹ ਤੁਸੀਂ ਗੇਟ ਵੀ ਦੇਖ ਸਕਦੇ ਹੋ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਤਸਵੀਰ ਆ, ਉਹਦੇ ਨਾਲ ਸਤਿਗੁਰੂ ਨਾਨਕ ਮਹਾਰਾਜ ਦੀ ਵੀ ਤਸਵੀਰ ਆ ਤੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕਿ ਮਹਾਰਾਜ ਤੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਵੀ ਹੈਗੀ ਹੈ। ਤੇ ਬਹੁਤ ਵਧੀਆ ਲੱਗਾ ਆ। ਤੇ ਪ੍ਰਧਾਨ ਜੀ, ਇੱਕ ਤੁਹਾਨੂੰ ਬੇਨਤੀ ਵੀ ਆ ਵੀ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਸਰੂਪ ਜਿਹੜਾ ਡੇਰਾ ਸੱਚਖੰਡ ਬੱਲਾਂ ਤੋਂ ਆ, ਸਿੰਪਲ ਆਪਾਂ ਮਾਲਾ ਦੇ ਤਿਲਕ ਤੇ ਜਿਹੜਾ ਪਰਨਾ ਗਲੇ ਆ, ਉਸ ਤੋਂ ਬਿਨਾਂ ਆਪਾਂ ਵਧੀਆ ਜਿਹੜਾ ਸਿੰਪਲ ਉਹ ਚੇਂਜ ਕਰਕੇ ਦੁਬਾਰਾ ਜਿਹੜੀ ਫਲੈਕਸ ਆ ਆਪਾਂ ਨਵੀਂ ਬਣਾਵਾਂਗੇ। ਸੋ ਗੱਲ, ਹਾਂਜੀ, ਕੋਈ ਨਹੀਂ।
ਤੇ ਜਿਹੜਾ ਆਹ ਗੁਰੂ ਘਰ ਦੀ ਉਸਾਰੀ ਦਾ ਐਮਐਲਏ ਸਾਹਿਬ ਨੇ ਵੀ ਕਿਹਾ ਸੀ 25 ਲੱਖ, ਕਿਉਂਕਿ ਅਸੀਂ ਕਿਹਾ ਸੀ ਵੀ ਇੱਥੇ 25 ਲੱਖ ਦਾ ਕੰਮ ਨਹੀਂ ਹੋਣਾ, ਇੱਥੇ ਘੱਟੋ ਘੱਟ ਨਹੀਂ ਤਾਂ 1 ਕਰੋੜ, ਜਿੱਦਾਂ ਹੋਰਾਂ ਦੇ ਭਵਨ ਵਾਸਤੇ 1-1 ਕਰੋੜ ਰੁਪਈਆ ਜਿਹੜਾ ਦੋ, ਅੱਛਾ, 2-2 3-3 ਕਰੋੜ ਵੀ ਬੰਦਾ ਕਹਿੰਦਾ, ਚਲੋ ਆਪਾਂ ਕਹਿੰਦੇ ਕਰੋੜ ਰੁਪਈਆ ਜੇ ਦਿੱਤਾ ਜਾਂਦਾ ਤਾਂ ਸਾਰਾ ਕਾਰਜ ਪੂਰਾ ਹੋ ਸਕਦਾ। ਇੱਥੇ ਜਿਹੜੀ ਖਸਰਾ ਨੰਬਰ 271, 271 ਜਿਹੜਾ ਖਸਰਾ ਨੰਬਰ ਹੈ ਜਗ੍ਹਾ ਦਾ ਆ, ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਲ ਜਿਹੜੀ ਜਗ੍ਹਾ ਆ, ਤੋ ਇੱਥੇ ਸਿਰਫ 20-25 ਟਰਾਲੀਆਂ ਜਿਹੜੀਆਂ ਮਿੱਟੀ ਦੀਆਂ ਸਿਰਫ ਸਿੱਟੀਆਂ ਗਈਆਂ, ਪਰ ਟਰਾਲੀਆਂ ਨਾਲ ਇੱਥੇ ਕੰਮ ਨਹੀਂ ਹੋਣਾ। ਤੁਸੀਂ ਦੇਖ ਸਕਦੇ ਹੋ ਵੀ 1.75 ਕਿੱਲੇ, 1.75 ਕਿੱਲੇ ਇਹ ਸਾਰੀ ਜਗ੍ਹਾ ਆ। ਉਹ ਪਿੱਛੇ ਕਿੰਨਾ ਪਾਣੀ, ਕਿੰਨੀ ਗੰਦਗੀ ਆ ਉੱਥੇ ਆ। ਉਹ ਲਾਈਨਾਂ ਤੱਕ ਜਿਹੜੀ ਜਗ੍ਹਾ ਆ ਉਹ ਗੁਰੂ ਰਵਿਦਾਸ ਮਹਾਰਾਜ ਦੇ ਨਾਲ ਲੱਗਦੀ ਹੈ। ਜਿੱਦਾਂ ਆਹ ਸਾਈਡਾਂ ਤੇ ਵੀ ਆਪਣੇ ਜਿਹੜੇ ਭਵਨ ਬਣੇ ਉਹਨਾਂ ਨੇ ਵੀ ਜਿਹੜੀ ਆ ਪੂਰੀ ਕੀਤੀ ਆ। ਸੋ ਇਦਾਂ ਹੀ ਸਾਡੀ ਵੀ ਜਿਹੜੀ ਜਗ੍ਹਾ ਆ ਉਹ ਪਿੱਛੇ ਤੱਕ ਜਾਂਦੀ ਆ। ਸੋ ਅਸੀਂ ਇੱਥੇ ਦੇ ਐਮਐਲਏ ਸਾਹਿਬ, ਡੀਸੀ ਸਾਹਿਬ ਨੂੰ ਕਵਾਂਗੇ ਬਈ ਅਸੀਂ ਇੱਥੇ ਸੰਤ ਸੰਮੇਲਨ ਜਿਹੜਾ ਆ 108 ਸੰਤ ਨਿਰੰਜਨ ਦਾਸ ਮਹਾਰਾਜ ਦੀ ਰਹਿਨੁਮਾਈ ਵਿੱਚ ਕਰਨਾ ਆ ਤੇ ਸਾਰੇ ਪੰਜਾਬ ਦੇ ਮਹਾਂਪੁਰਸ਼ਾਂ ਨੂੰ ਵੀ ਇੱਥੇ ਸੱਦਣਾ ਆ। ਤੇ ਸੱਦਣ ਵਾਸਤੇ ਆਪਾਂ ਆਹ ਜਗ੍ਹਾ ਦਾ ਹਾਲਾਤ ਦੇਖ ਲਓ ਵੀ ਇੱਥੇ ਤਾਂ ਹੁਣ ਸੰਤ ਸੰਮੇਲਨ, ਕਿਉਂਕਿ ਪਿੱਛੇ ਗੁਰਪੁਰਬ ਵੀ ਸੀਗਾ ਗੁਰੂ ਰਵਿਦਾਸ ਮਹਾਰਾਜ ਦਾ, ਇੱਥੇ ਨਹੀਂ ਕਰਾ ਸਕੇ, ਕਿਉਂਕਿ ਜੇ ਜਗ੍ਹਾ ਪੂਰੀ ਤਿਆਰ ਹੁੰਦੀ ਤਾਂ ਇਸ ਜਗ੍ਹਾ 'ਤੇ ਉਦਘਾਟਨ ਕਰਨਾ ਚਾਹੁੰਦੇ ਸੀ ਵੀ ਜਿੱਥੇ ਸਾਰੀਆਂ ਸੰਗਤਾਂ ਦੇ ਚਰਨ ਪੈਂਦੇ, ਸਾਰੇ ਮਹਾਂਪੁਰਸ਼ਾਂ ਦੇ ਚਰਨ ਪੈਂਦੇ, ਤਾਂ ਜੋ NRI ਸਾਥੀਆਂ ਨੂੰ ਵੀ ਕਹਿੰਦੇ ਤਾਂ ਵਧੀਆ ਢੰਗ ਨਾਲ। ਪਰ ਆਪਾਂ ਹੁਣ ਇੱਥੇ ਦੇ ਐਮਐਲਏ ਸਾਹਿਬ, ਡੀਸੀ ਸਾਹਿਬ ਨੂੰ ਕਵਾਂਗੇ ਵੀ ਤੁਰੰਤ ਜਿਹੜਾ ਸਾਰੀ ਜਗ੍ਹਾ ਜਿਹੜੀ ਆ ਉਹ ਕਵਰ ਕਰਕੇ ਸਾਨੂੰ ਜਿਹੜੀ ਚਾਰ ਦੀਵਾਰੀ ਆ ਉਹ ਦਿੱਤੀ ਜਾਵੇ ਅਤੇ 1 ਕਰੋੜ ਦੀ ਗ੍ਰਾਂਟ ਜਿਹੜੀ ਆ ਉਹ ਇਸ ਭਵਨ ਦੇ ਨਾਂ 'ਤੇ, ਸਤਿਗੁਰੂ ਰਵਿਦਾਸ ਮਹਾਰਾਜ ਦੇ ਭਵਨ ਨਾਂ 'ਤੇ ਗ੍ਰਾਂਟ ਜੇ ਦਿੱਤੀ ਜਾਏ। 25 ਲੱਖ ਦਿੱਤੇ, 75 ਲੱਖ ਰੁਪਈਆ ਹੋਰ ਐਮਐਲਏ ਸਾਹਿਬ ਨੂੰ ਕਵਾਂਗੇ ਤਾਂ ਜੋ ਜਿਹੜਾ ਕਾਰਜ ਆ ਉਹ ਛੇਤੀ ਹੋ ਸਕੇ ਤੇ ਅਸੀਂ ਵੀ ਆਪਣੇ ਗੁਰੂ ਘਰ ਦੇ ਚਾਰ ਦੀਵਾਰੀ ਕਰਕੇ ਲੈਂਟਰ ਪਾ ਕੇ ਹਾਲ ਵੱਡਾ ਬਣਾ ਕੇ ਰਹਿ ਸਕੀਏ। ਇੱਥੇ ਫਿਰ ਰਹਿਣ ਵਾਸਤੇ ਜਿਹੜਾ ਕੋਈ ਪਾਠੀ ਹੋਵੇ ਜਿਹੜਾ ਸਵੇਰੇ ਸ਼ਾਮ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਆ ਬਾਣੀ ਆ ਉਹ ਉਚਾਰਨ ਕਰਦੇ ਆ, ਤੇ ਜਿਹੜੇ ਬੱਚੇ ਛੋਟੇ ਛੋਟੇ ਆ ਉਹ ਇੱਥੇ ਆਉਣ, ਇੱਥੇ ਆ ਕੇ ਗੁਰੂ ਰਵਿਦਾਸ ਮਹਾਰਾਜ ਦੇ ਸ਼ਬਦ ਗਾਉਣ, ਆਰਤੀ ਗਾਉਣ ਤੇ ਉਹਨਾਂ ਨੂੰ ਪਤਾ ਚੱਲੇ ਸਾਡੇ ਇਤਿਹਾਸ ਦੇ ਬਾਬਾ ਸਾਹਿਬ ਅੰਬੇਦਕਰ ਜੀ ਬਾਰੇ, ਸਾਰੇ ਰਹਿਬਰਾਂ ਬਾਰੇ ਇਤਿਹਾਸ ਵਾਸਤੇ ਰੱਖਣ ਵਾਸਤੇ ਇੱਕ ਜਿਹੜਾ ਇੱਥੇ ਬਾਬੇ ਨੂੰ ਵੀ ਲੋੜ ਹੈ, ਕਿਉਂਕਿ ਇੱਥੇ ਕੋਈ ਰਹੂੰਗਾ ਤਾਂ ਕੋਈ ਵੀ ਬੰਦਾ ਨੇੜ ਸਵੇਰ ਕੋਈ ਆ ਸਕਦਾ, ਰਹਿਣ ਵਾਸਤੇ ਕਮਰੇ ਬਣੇ ਹੋਣ ਤਾਂ ਬੰਦਾ ਇੱਥੇ ਠਹਿਰ ਸਕਦਾ। ਪਰ ਜਿਹੜੀ ਹਾਲਾਤ ਇੱਦਾਂ ਦੀ ਹੈ ਇੱਥੇ ਰਹਿਣ ਨੂੰ ਕੀ, ਇੱਥੇ ਦਾ ਮੱਛਰਾਂ ਦਾ ਇੰਨਾ ਪ੍ਰਬੰਧ, ਪਿੱਛੇ ਗੰਦਗੀ ਇੰਨੀ ਆ, ਤੁਸੀਂ ਪਿੱਛੇ ਦੇਖ ਸਕਦੇ, ਦਿਖਾਇਆ ਕੂੜਾ ਕਿੰਨਾ ਸਿੱਟਿਆ। ਸੋ ਦੇਖੋ ਸਾਡਾ ਗੁਰੂ ਘਰ ਹੋਵੇ ਤਾਂ ਕੂੜਾ ਦੇਖੋ ਕਿੱਦਾਂ ਸਿੱਟਿਆ, ਬੇਅਦਬੀ ਜਿਹੜੀ ਆ ਸੋ ਇਹ ਬੰਦੇ ਕਰਦੇ ਆ, ਇਹ ਵੀ ਹੋਣੇ ਚਾਹੀਦੇ ਆ। ਪਰਲੇ ਪਾਸੇ ਵੀ ਕੂੜਾ ਕਿੰਨਾ ਸਿੱਟਿਆ, ਇਹ ਉਰਲਾ ਪਾਸੇ ਸਿੱਟਿਆ। ਤੇ ਗੱਲ ਇਹ ਆ ਵੀ ਇਹ ਸਾਰਾ ਜਿਹੜਾ ਇਹ ਇਹਨਾਂ ਨੂੰ ਵੀ ਕਵਾਂਗੇ ਵੀ ਆਪਣੇ ਜਿਹੜੇ ਗੁਰੂ ਘਰ ਤੁਸੀਂ ਬਣਾਏ ਆਲੇ ਦੁਆਲੇ ਆਪਣੇ ਚਾਰ ਦੀਵਾਰੀ ਕੀਤੀ ਜਾਣ ਤਾਂ ਜੋ ਇਸ ਭਵਨ ਦੇ ਵਿੱਚ ਜਿਹੜੀ ਆ ਉਹ ਨਾ ਸਿੱਟੀ ਜਾਵੇ। ਮੈਨੂੰ ਲੱਗਦਾ ਫਲੈਕਸ ਵੀ ਜਿਹੜੀ ਆ, ਹਾਂ, ਫਲੈਕਸ ਵੀ ਸਿੱਟੀ ਗਈ। ਸੋ ਇਹ ਚੀਜ਼ਾਂ ਨੂੰ ਗੌਰ ਕਰਨਾ ਚਾਹੀਦਾ ਵੀ ਮਰਿਆਦਾ ਕਾਇਮ ਰੱਖਣੀ ਚਾਹੀਦੀ, ਸਾਰਾ ਕੁਛ ਆ। ਸੋ ਜਲਦੀ ਹੀ ਜਿਹੜਾ ਐਕਸ਼ਨ ਲਿਆ ਜਾਊਗਾ। ਜੇਕਰ ਜਿਹੜਾ ਹਫਤੇ ਵਿੱਚ ਇੱਕ ਹਫ਼ਤੇ ਜਿਹੜਾ ਕਾਰਜ ਹੈ ਇਸ ਦਾ ਪੂਰਨ ਤੌਰ ਤੇ, ਕਿਉਂਕਿ ਟਰਾਲੀਆਂ ਨਾਲ ਇਹਦੀ ਭਰਤੀ ਨਹੀਂ ਬਣੀ ਕਦੀ ਵੀ। ਇੱਥੇ ਲਗਭਗ ਟਿੱਪਰ ਜਿਹੜੇ ਆ ਲਗਾਤਾਰ ਜਿਹੜੇ ਆ ਮਿੱਟੀ ਦੇ ਭਰਤ ਦੇ ਸੁੱਟਣੇ ਚਾਹੀਦੇ ਆ। ਜੇਕਰ ਹੋਣਗੇ ਤਾਂ ਇਹ ਜਲਦੀ ਕਾਰਜ ਹੋ ਜਾਊਗਾ, ਨਹੀਂ ਤਾਂ ਟਰਾਲੀਆਂ ਨਾਲ ਤਾਂ ਪੂਰਾ ਭਾਵੇਂ 2 ਸਾਲ ਲੱਗੇ ਰਹੀਏ ਤੇ ਤਾਂ ਨਹੀਂ ਕਾਰਜ ਪੂਰਾ ਹੋਣਾ। ਸੋ ਐਮਐਲਏ ਸਾਹਿਬ ਨੂੰ ਆਪਾਂ 7 ਦਿਨ ਦਾ ਸਮਾਂ ਦਿੰਦੇ ਆ, ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ। ਸੋ ਜੇ 7 ਦਿਨ ਦੇ ਵਿੱਚ ਨਾ ਹੋਇਆ ਤਾਂ ਸਾਰੇ ਸਾਥੀ ਇਕੱਠੇ ਹੋ ਕੇ ਫਿਰ ਇਸੀ ਜਗ੍ਹਾ ਤੇ ਉੱਪਰ ਹਾਈਵੇ ਦੇ ਉੱਪਰ ਬੈਠਾਂਗੇ, ਤਾਂ ਜੋ ਜਿਹੜਾ ਕਾਰਜ ਆ ਆਪਣੇ ਗੁਰੂ ਘਰ ਦਾ ਪੂਰਾ ਕਰਾ ਸਕੀਏ, ਕਿਉਂਕਿ ਸਾਡੀ ਕਿੰਨੇ ਸਾਲਾਂ ਤੋਂ ਮੰਗ ਚੱਲਦੀ ਸੀ ਪਰ ਅਜੇ ਤੱਕ ਇਸ ਦੀ ਉਸਾਰੀ ਨਹੀਂ ਕਰਾ ਸਕੇ ਆਪਾਂ। ਸੋ ਸਮਾਜ ਤੇ ਫਿਰ ਗੱਲ ਆ ਜਾਂਦੀ ਆ। ਇਸ ਕਰਕੇ ਅਸੀਂ ਹਮੇਸ਼ਾ ਹੀ ਆਪਣੀ ਗੁਰਦਾਸ ਟਾਈਗਰ ਫੋਰਸ ਵੱਲੋਂ ਸਾਡੇ ਪ੍ਰਧਾਨ ਆ ਤੇ ਸਾਡੇ ਸੰਦੀਪ ਜੀ, ਸਾਰੀ ਸਮੁੱਚੀ ਟੀਮ ਨੂੰ ਕਹਿੰਦਾ ਵੀ ਆਪਾਂ ਇਦਾਂ ਹੀ ਰਲ ਮਿਲ ਕੇ ਇਸ ਗੁਰੂ ਘਰ ਦੀ ਉਸਾਰੀ ਵਾਸਤੇ ਸੰਘਰਸ਼ ਕਰਨਾ ਤੇ ਇੱਥੇ ਦਾ ਕਾਰਜ ਛੇਤੀ ਪੂਰਾ ਕਰਕੇ ਤੇ ਆਪਣੇ ਸੰਤ ਸੰਮੇਲਨ ਵੀ ਮਹਾਰਾਜ ਦਾ ਇੱਥੇ ਕਰਾਈਏ ਤੇ ਜਿਹੜੇ ਪ੍ਰੋਗਰਾਮ ਬਾਬਾ ਸਾਹਿਬ ਅੰਬੇਦਕਰ ਜੀ ਦੇ ਵੀ ਜਿਹੜਾ ਅਪ੍ਰੈਲ 'ਚ ਆਉਣਾ ਆ ਉਹ ਵੀ ਇੱਥੇ ਕਰਾਈਏ। ਸੋ ਪ੍ਰੋਗਰਾਮ ਜਿਹੜੇ ਲਗਾਤਾਰ ਆਪਣੇ ਚੱਲਣੇ ਚਾਹੀਦੇ ਆ ਤਾਂ ਜੋ ਲੋਕਾਂ ਵਾਸਤੇ ਸਹੂਲਤ ਹੋ ਜਾਵੇ। ਇੰਨੀ ਬੇਨਤੀ ਕਰਦਾ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।